ਦੋਸਤੋ, ਕੀ ਹਾਲ ਚਾਲ ਨੇ? ਅੱਜ ਤੁਹਾਨੂੰ ਦਿਖਾਉਣ ਲੱਗਿਆ ਆਪਾਂ ਧਰਤੀ 'ਚ ਬਣੀ ਸੁਰੰਗ, ਠੀਕ ਹੈ ਨਾ, ਜਿਹੜੀ ਕਈ ਕਿਲੋਮੀਟਰ ਹੈ। ਤੇ ਨਾਲ ਬਣੇ ਰਹੋ, ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਲਾਈਕ ਜ਼ਰੂਰ ਕਰ ਦਿਓ, ਠੀਕ ਹੈ ਨਾ। ਵੀਡੀਓ ਨੂੰ ਸਕਿਪ ਨਾ ਕਰਿਓ ਭਾਈ ਬਣ ਕੇ, ਜੇ ਦੇਖਣੀ ਹੈ ਸੁਰੰਗ ਬਸ। ਕਈ ਕਿਲੋਮੀਟਰ ਥੱਲੇ ਦੀ ਧਰਤੀ ਦੇ ਵਿੱਚ ਬਣੀ ਹੋਈ ਹੈ ਸੁਰੰਗ, ਦਿਖਾਉਣਾ ਹੈ ਤੁਹਾਨੂੰ ਅੱਜ ਸਾਊਦੀ ਅਰਬ ਦੀ ਧਰਤੀ 'ਚ ਬਣੀ ਹੋਈ ਸੁਰੰਗ, ਠੀਕ ਹੈ ਨਾ। ਬੜੀ ਸੋਹਣੀ ਬਣੀ ਹੋਈ ਆ, ਬਹੁਤ ਵਧੀਆ ਲੱਗਦੀ ਹੈ। ਵੈਸੇ ਰਾਤ ਨੂੰ ਤਾਂ ਹੋਰ ਵੀ ਵਧੀਆ ਲੱਗਦੀ ਹੈ। ਦਿਨੇ ਦਾ ਮਾਹੌਲ ਦੇਖਦੇ ਆਪਾਂ। ਉਮੀਦ ਆ ਕਿ ਤੁਸੀਂ ਸਭ ਵਧੀਆ ਹੋਵੋਗੇ ਤੇ ਚੈਨਲ ਵਧੀਆ ਲੱਗਦਾ ਸਬਸਕ੍ਰਾਈਬ ਲਾਈਕ ਜ਼ਰੂਰ ਕਰ ਦਿਆ ਕਰੋ ਮੇਰੇ ਵੀਰੋ। ਬਾਕੀ ਹੁਣ ਇਸ ਟਾਈਮ ਸਕੂਲ ਦਾ ਟਾਈਮ ਆ, ਪੂਰਾ ਜਾਮ ਲੱਗਿਆ ਹੁੰਦਾ ਰਹਿੰਦਾ, ਠੀਕ ਨੀ। ਇਹ ਨਵੀਂ ਤਿਆਰ ਕਰੀ ਜਾਣੇ ਨਾ ਨਵੀਂ। ਆਪਾਂ ਹੁਣ ਆਹ ਦੇਖ ਲਓ ਧਰਤੀ ਦੇ ਥੱਲੇ ਵੜ ਚੁੱਕੇ ਆ। ਦੇਖਿਓ ਹੁਣ ਜਿਹੜਾ ਅੱਗੇ ਜਾ ਕੇ ਐਂਡ ਐਂਡ ਜ਼ਰੂਰ ਦੇਖਿਆ ਦਾ ਵੀਡੀਓ ਦਾ ਐਂਡ ਜਾ ਕੇ ਬਹੁਤ ਵਧੀਆ ਬਣਾਇਆ ਹੋਇਆ ਐਂਡ। ਐਂਡ ਤੇ ਤਾਂ ਬੜਾ ਘੈਂਟ ਵਿਊ ਆਉਂਦਾ ਤਕੜਾ ਬਹੁਤ। ਦੇਖਿਓ ਹੁਣ ਆਪਾਂ ਥੱਲੇ ਵੜ ਕੇ ਦੇਖੋ ਤੇ ਸੁਰੰਗ ਤੇ ਦੇਖ, ਕੀ ਬਾਤ ਹੈ, ਕੀ ਬਾਤ ਹੈ। ਆਉਂਦਾ ਨਜ਼ਾਰਾ ਦੇਖੋ। ਲਾਸਟ ਤੇ ਸਕਿਪ ਨਾ ਕਰਿਓ ਵੀਡੀਓ, ਬਸ ਲਾਸਟ ਮਿਸ ਕਰਤਾ ਤੁਸੀਂ ਵਗ ਗਏ। ਧਰਤੀ ਦੇ ਥੱਲੇ ਥੱਲੇ ਚੱਲ ਰਹੇ ਹੁਣ ਆਪਾਂ, ਵਿੱਚ ਵਿੱਚ ਜਾਂਦੇ ਆ, ਵਿੱਚ ਵਿੱਚ ਥੱਲੇ ਥੱਲੇ। ਕੀ ਬਾਤ ਹੈ, ਕੀ ਬਾਤ ਹੈ। ਦੇਖੋ ਆਉਂਦਾ ਨਜ਼ਾਰਾ, ਦੇਖੋ ਕਿੰਨੀ ਲੰਬੀ ਆ। ਉੱਪਰ ਇਹਦੇ ਪਾਰਕ ਬਣ ਰਿਹਾ, ਪਾਰਕ ਉੱਪਰ ਤਾਰ ਕੇ ਥੱਲੇ ਪਹਿਲਾਂ ਛੋਟੀ ਹੁੰਦੀ ਸੀ, ਉਹਨੇ ਲੰਬੀ ਕਰਤੀ। ਪਹਿਲਾਂ ਤਾਂ ਥੋੜੀ ਜਿਹੀ ਛੋਟੀ ਜਿਹੀ ਬਸ ਮੰਨ ਕੇ ਚਲੋ ਜਿਵੇਂ ਆਪਣਾ ਪੁਲ ਹੁੰਦਾ ਛੋਟਾ ਜਿਹਾ ਸੀ ਪਹਿਲਾਂ ਤਾਂ, ਹੁਣ ਕਈ ਕਿਲੋਮੀਟਰ ਕਰਤੀ ਹੈ। ਦੇਖ ਲਓ ਤੁਸੀਂ, ਆਹ ਜਿਹੜਾ ਆਲੇ ਦੁਆਲੇ ਪੱਥਰ ਤੁਹਾਨੂੰ ਲੱਗਿਆ ਸੀ ਨਾ, ਪੱਥਰ ਨਹੀਂ ਹੈਗਾ, ਪਲਾਸਟਿਕ ਆ। ਦੇਖੋ ਕਿੰਨਾ ਘੈਂਟ ਲੱਗ ਰਿਹਾ, ਐਂ ਲੱਗ ਰਿਹਾ ਜਿਵੇਂ ਪੱਥਰ ਲੱਗਿਆ ਹੁੰਦਾ। ਦੇਖ ਲਓ ਡੈਕੋਰੇਸ਼ਨ ਬਹੁਤ ਵਧੀਆ ਕਰੀ ਹੋਈ ਇਹਦੀ ਵੀ। ਐਂਡ ਨਾ ਮਿਸ ਕਰਿਓ ਬਸ।
ਐਂਡ ਤੇ ਆ ਕੇ ਤੁਹਾਨੂੰ ਵਿਊ ਦਿਖਾਉਣਾ ਜਦੋਂ ਨਿਕਲਦੀ ਹੈ, ਕਿਆ ਬਾਤ ਹੈ। ਚੈਨਲ ਹਜੇ ਤੱਕ ਨਹੀਂ ਸਬਸਕ੍ਰਾਈਬ ਕੀਤਾ ਵੀਰ ਬਣ ਕੇ ਚੈਨਲ ਨੂੰ ਸਬਸਕ੍ਰਾਈਬ, ਸ਼ੇਅਰ, ਲਾਈਕ ਜ਼ਰੂਰ ਕਰਦਿਆ ਕਰੋ ਭਾਈ ਬਣ ਕੇ, ਠੀਕ ਨਹੀਂ? ਵੀਡੀਓ ਵਧੀਆ ਲੱਗਦੀ ਹੈ ਤਾਂ ਸ਼ੇਅਰ ਲਾ ਮਾਰ ਦਿਆ ਕਰੋ ਵੀਰ ਬਣ ਕੇ ਥੋੜ੍ਹਾ ਜਿਹਾ। ਤੁਹਾਡੇ ਕਰਕੇ ਆਪਾਂ ਵੀ ਯਾਰ ਥੋੜ੍ਹਾ ਮੋਟਾ ਰਿਸਕ ਲੈਂਦੇ ਤਾਂ ਮੇਰੀ ਵੀਰ ਬਣ ਕੇ ਇਹਦੇ ਨਾਲ ਤੁਹਾਡੀ ਤੁਹਾਡੇ ਲਾਈਕ ਸ਼ੇਅਰ ਨਾਲ ਮੇਰੀ ਵੀ ਥੋੜ੍ਹੀ ਜਿਹੀ ਹੈਲਪ ਹੁੰਦੀ ਹੈ। ਦੇਖੋ ਕਿਆ ਬਾਤ, ਦੇਖੋ ਅਜੇ ਤਾਂ ਪੁਲ ਦੀ ਤਿਆਰੀ ਹੋ ਰਹੀ ਆ। ਦੇਖੋ ਇੱਥੇ ਇਹਨਾਂ ਨੇ ਜਹਾਜ਼ ਜਿਹੇ ਬਣਾਏ ਹੋਏ ਨੇ, ਦੇਖੋ ਕਿੰਨੇ ਘੈਂਟ ਨੇ ਆ, ਦੇਖ ਲਿਆ ਕਿੰਨੇ ਘੈਂਟ ਨੇ। ਅਬੂ ਬਕਰ ਰੋਡ ਆ ਵੀਰੇ, ਹਾਂ ਘੈਂਟ ਬਣਾਇਆ ਹੋਇਆ, ਵਿਊ ਪੂਰਾ ਘੈਂਟ ਲੱਗਦਾ ਰੇ। ਦਿਨੇ ਰਾਤ ਦਿਨ ਰਾਤ ਨੂੰ ਆ ਕੇ ਤਾਂ ਬੜਾ ਘੈਂਟ ਲੱਗਦਾ, ਕਿਉਂਕਿ ਲਾਈਟਿੰਗ ਹੁੰਦੀ ਹੈ ਨਾ। ਹੁਣ ਉਰੇ ਪਾਰਕ ਬਣ ਰਿਹਾ ਬਹੁਤ ਵੱਡਾ। ਤੇ ਹੋਰ ਸੁਣਾਓ, ਠੀਕ ਠਾਕ ਹੋ ਸਭ ਵਧੀਆ? ਅੱਜ ਆਪਣੀ ਸਵੇਰੇ ਸਵੇਰੇ ਲੱਗ ਗਈ ਸੀ ਡਿਊਟੀ ਤੇ ਮੈਂ ਕਿਹਾ ਚੱਲ ਹੁਣ ਜਾਵਾਂਗੇ ਆਪਾਂ ਬਾਰਾਂ ਇੱਕ ਵਜੇ ਵਾਪਸ ਆਵਾਂਗੇ ਇੱਧਰ ਨੂੰ। ਦੋ ਤਿੰਨ ਦਿਨ ਦੀ ਡਿਊਟੀ ਹੁਣ ਚੱਲ ਰਹੀ ਹੈ ਦੱਬ ਦਬਾ ਕੇ ਵਧੀਆ। ਡਿਊਟੀ ਨਾਲ ਐਂ ਯਾਰ ਟਾਈਮ ਪਾਸ ਹੋ ਜਾਂਦਾ, ਠੀਕ ਨਹੀਂ? ਬਾਹਲਾ ਰੂਮ 'ਚ ਬੈਠਣਾ ਵੀ ਠੀਕ ਨਹੀਂ ਰਹਿੰਦਾ, ਇਹਦੇ ਨਾਲ ਆਪਣਾ ਟਾਈਮ ਪਾਸ ਵਧੀਆ ਹੋ ਜਾਂਦਾ। ਆਪਾਂ ਜਾਣਾ ਆਪਣੇ ਵਾਲੇ ਰੋਡ 'ਤੇ, ਅਬਦੁੱਲਾ ਰੋਡ 'ਤੇ। ਆਪਾਂ ਇੱਧਰੋਂ ਕੱਟ ਮਾਰਦੇ ਹਾਂ, ਥੱਲੇ ਉਤਰਦੇ ਹਾਂ ਰੋਡ ਤੋਂ, ਠੀਕ ਨਹੀਂ? ਚੱਲ ਸੁਬਾਹ ਸੁਬਾਹ ਤਾਂ ਇੰਨਾ ਜਾਮ ਹੁੰਦਾ ਨਾ, ਹੁਣ ਘੰਟੇ ਕੁ ਤੱਕ, ਅੱਧੇ ਘੰਟੇ ਤੱਕ ਜਾਮ ਫੁੱਲ ਹੋ ਜਾਣਾ, ਕਿਉਂਕਿ ਸਾਰਿਆਂ ਨੇ ਨਿਕਲਣਾ ਹੋਣਾ ਸਕੂਲ ਸਕਾਲ ਤੋਂ ਜਾਣ ਨੂੰ, ਫੁੱਲ ਜਾਮ ਹੋਣਾ। ਮੈਂ ਸਾਰੇ ਅਗਲੀ ਛੇ ਕੁ ਵਜੇ ਤੱਕ ਨਿਕਲਿਆ ਸੀ ਘਰੋਂ, ਤਾਰ ਕਿਵੇਂ ਚੱਲ ਵਧੀਆ ਮੁੜ ਗਿਆ। ਨੀਂਦ ਵੀ ਅਜੇ ਪੂਰੀ ਨਹੀਂ ਹੋਈ, ਰਾਤ ਵੀ ਨਹੀਂ ਸੁੱਤਾ ਯਾਰ, ਵਾਸੀਆਂ ਆਉਂਦੀਆਂ ਨੇ। ਆਹ ਦੇਖੋ ਪੁਲ ਦੀ ਵੀ ਕਿੰਨੀ ਵਧੀਆ ਡੈਕੋਰੇਸ਼ਨ ਕਰੀ ਵੀ ਇਹਨਾਂ ਨੇ। ਹਰ ਚੀਜ਼ ਇਹ ਬੜੇ ਸ਼ੌਂਕ ਨਾਲ ਬਣਾਉਂਦੇ ਨੇ ਯਾਰ, ਜਿਹੜੀ ਵੀ ਸਿਟੀ 'ਚ ਚੀਜ਼ ਬਣਦੀ ਹੈ ਨਾ, ਬੜੇ ਸ਼ੌਂਕ ਨਾਲ ਬਣਾਉਂਦੇ ਨੇ, ਜਿਹਨੂੰ ਦੇਖ ਕੇ ਰੂਹ ਖੁਸ਼ ਹੋ ਜਾਂਦੀ ਹੈ। ਰਾਤ ਨੂੰ ਤਾਂ ਬਿਲਕੁਲ ਹੀ, ਰਾਤ ਨੂੰ ਤਾਂ ਐਂ ਲੱਗਦਾ ਜਿਵੇਂ ਇੱਥੇ ਦੀਵਾਲੀ ਹੁੰਦੀ ਹੈ, ਇੰਨੀ ਵਧੀਆ ਡੈਕੋਰੇਸ਼ਨ ਕਰੀ ਹੁੰਦੀ ਹੈ ਹਰ ਚੀਜ਼ ਦੀ।
ਲੋ ਜੀ, ਆਪਾਂ ਆ ਗਏ ਆਪਣੇ ਵਾਲੇ ਰੋਡ ਦੇ ਉੱਪਰ। ਆਪਾਂ ਸਿੱਧੇ ਤਾਂ ਤੁਸੀਂ ਹਰ ਵੀਡੀਓ 'ਚ ਦੇਖੇ ਹੋ ਰੋਡ ਅਬਦੁੱਲਾ ਰੋਡ, ਠੀਕ ਹੈ ਨਾ? ਬਾਕੀ ਵੀਡੀਓ ਵਧੀਆ ਲੱਗਦੀ ਹੈ ਤੇ ਸ਼ੇਅਰ, ਲਾਈਕ ਵੀਰ ਬਣ ਕੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਜੇ ਫੇਸਬੁੱਕ ਤੇ ਦੇਖਦੇ ਆ, ਚੈਨਲ ਨੂੰ ਫੋਲੋ ਕਰ ਲਿਓ। ਅਗਲੀ ਵੀਡੀਓ ਬਣੇ ਅਗਲੀ ਵੀਡੀਓ ਦੇਖਣ ਲਈ ਚੈਨਲ ਲਾਈਕ, ਸ਼ੇਅਰ ਜ਼ਰੂਰ ਮਾਰ ਦਿਓ ਬਸ। ਓਕੇ ਵੀਰੇ, ਧੰਨਵਾਦ ਸਾਰਿਆਂ ਦਾ। ਮਿਲਦੇ ਹਾਂ ਫਿਰ ਅਗਲੀ ਵੀਡੀਓ ਦੇ ਵਿੱਚ।